ਅੱਜ ਕੇਂਦਰੀ ਟ੍ਰੇਡ ਯੂਨੀਅਨ ਦੇ ਸੱਦੇ ਤੇ ਦੇਸ਼ ਭਰ ਦੇ ਵਿੱਚ ਜਿਹੜੀ ਜਨਰਲ ਹੜਤਾਲ ਕੀਤੀ ਗਈ ਹੈ, ਇਹਦੇ ਵਿੱਚ ਪੂਰੇ ਜਲਾਲਾਬਾਦ ਦੇ ਜਿਹੜੇ ਮੁਲਾਜ਼ਮ ਸਾਥੀ ਨੇ, ਪੈਨਸ਼ਨ ਸਾਥੀ ਨੇ, ਇਵਨ ਕਿ ਵਿਦਿਆਰਥੀ ਜਥੇਬੰਦੀ A I S F, Sarv Bharat Naujawan Sabha, Construction Worker and Labour Union registered AITUC ਵੱਲੋਂ ਅਸੀਂ ਜਿਹੜਾ ਇਹਦੇ ਵਿੱਚ ਸ਼ਮੂਲੀਅਤ ਕੀਤੀ ਹੈ। ਔਰ ਅੱਜ ਦੀ ਇਸ ਹੜਤਾਲ ਦੇ ਵਿੱਚ ਇੱਕ ਗੱਲ ਖਾਸ ਰਹੀ ਹੈ ਕਿ ਜਿਹੜੀਆਂ ਮੋਦੀ ਸਰਕਾਰ ਦੀਆਂ ਜਾਂ ਪੰਜਾਬ ਸਰਕਾਰ ਦੀਆਂ ਲੋਕ ਮਾਰੂ, ਮੁਲਾਜ਼ਮ ਮਾਰੂ, ਕਿਰਤੀ ਮਾਰੂ ਨੀਤੀਆਂ ਨੇ, ਉਹਦੇ ਖਿਲਾਫ ਜਿਹੜਾ ਇੱਕ ਵੱਡਾ ਅਭਿਆਨ ਕਹਿ ਸਕਦੇ, ਇੱਕ ਅੰਦੋਲਨ ਸ਼ੁਰੂ ਕਰਨ ਦਾ ਜਿਹੜਾ ਇੱਥੇ ਇੱਕ ਐਲਾਨ ਕੀਤਾ ਗਿਆ। ਜਲਾਲਾਬਾਦ ਦੀਆਂ ਟ੍ਰੇਡ ਯੂਨੀਅਨਸ ਨੇ ਇਸ ਗੱਲ ਦਾ ਤਹੱਈਆ ਕੀਤਾ ਹੈ ਕਿ ਉਹ ਇੱਕ ਮੰਚ ਤੇ ਇਕੱਠੇ ਹੋ ਕੇ ਸਾਰੇ ਸਾਥੀ ਮਿਲ ਕੇ ਸਰਕਾਰਾਂ ਦੀਆਂ ਨੀਤੀਆਂ ਦਾ ਖਿਲਾਫ ਮੁਜ਼ਾਹਰਾ ਕਰਨ ਵਾਸਤੇ ਉਹ ਇਕੱਠੇ ਹੋਣਗੇ। ਔਰ ਕੇਂਦਰ ਦੀ ਜਿਹੜੇ ਕਾਰਪੋਰੇਟ ਪੱਖੀ ਨੀਤੀਆਂ ਕਰਕੇ ਸਾਡੇ ਜਿਹੜੇ ਪਬਲਿਕ ਸੈਕਟਰ ਨੇ, ਜਿਨ੍ਹਾਂ ਨੂੰ ਪ੍ਰਾਈਵੇਟ ਕੀਤਾ ਜਾ ਰਿਹਾ ਹੈ, ਲੱਗੇ ਮੁਲਾਜ਼ਮਾਂ ਦੀ ਛਾਂਟੀ ਕੀਤੀ ਜਾ ਰਹੀ ਹੈ ਔਰ ਨਵੇਂ ਜਿਹੜੇ ਰੁਜ਼ਗਾਰ ਮੰਗਣ ਵਾਲੇ ਉਹਨਾਂ ਦੇ ਮੁਕੰਮਲ ਤੌਰ ਤੇ ਰਸਤੇ ਜਿਹੜੇ ਬੰਦ ਕੀਤੇ ਜਾ ਰਹੇ ਨੇ, ਉਹਨਾਂ ਤੇ ਚਿੰਤਾ ਜ਼ਾਹਰ ਕੀਤੀ ਗਈ ਹੈ। ਔਰ ਨਾਲ ਦੀ ਨਾਲ ਇਸ ਤਰ੍ਹਾਂ ਦਾ ਜਿਹੜਾ ਇੱਕ ਜਨਤਕ ਘੋਲ ਉਸਾਰਨ ਵਾਸਤੇ ਰੂਪਰੇਖਾ ਤਿਆਰ ਕੀਤੀ ਗਈ ਹੈ, ਜਿਹਦੇ ਤਹਿਤ ਹਰੇਕ ਜਿਹੜਾ ਨੌਜਵਾਨ ਹੈ ਜੋ ਚਾਹੁੰਦਾ ਹੈ, ਕਿਉਂਕਿ ਅੱਜ ਸਮਾਜ ਦੇ ਵਿੱਚ ਨਸ਼ਿਆਂ ਦਾ ਪ੍ਰਚਾਰ ਜਿਹੜਾ ਹੈ, ਸਾਡੀ ਜਵਾਨੀ ਨੂੰ ਜਿਹੜਾ ਹੈ ਉਹ ਗਲਤ ਢੰਗ ਨਾਲ ਪ੍ਰਚਾਰਿਆ ਜਾ ਰਿਹਾ ਹੈ, ਜਦੋਂ ਕਿ ਇਸ ਨੀਤੀਆਂ ਸਰਕਾਰ ਦੀਆਂ ਮਾੜੀਆਂ ਨੇ, ਜਿਹਦੇ ਕਰਕੇ ਮਜਬੂਰੀ ਵਸ ਨੌਜਵਾਨ ਗੈਂਗਸਟਰ ਬਣ ਰਿਹਾ ਹੈ, ਮਜਬੂਰੀ ਵਸ ਨੌਜਵਾਨ ਨਸ਼ੇੜੀ ਬਣ ਰਿਹਾ, ਉਹਨੂੰ ਨਸ਼ਿਆਂ ਤੇ ਲਾਇਆ ਜਾ ਰਿਹਾ ਹੈ, ਮਜਬੂਰੀ ਵਸ ਆਤਮ ਹੱਤਿਆ ਵਾਲੇ ਪਾਸੇ ਜਾ ਰਿਹਾ ਹੈ, ਮਜਬੂਰੀ ਵਸ ਜਿਹੜਾ ਹੈਗਾ ਉਹ ਗਲਤ ਅਲਾਮਤਾਂ ਅਪਣਾਉਣ ਵਾਸਤੇ ਮਜਬੂਰ ਹੈ। ਔਰ ਅਸਲ ਕਾਰਨ ਹੈ, ਜੇਕਰ ਉਹਨਾਂ ਦੇ ਰੁਜ਼ਗਾਰ ਦੀ ਗਰੰਟੀ ਹੋ ਜਾਏਗੀ, ਸਭ ਲਈ ਰੁਜ਼ਗਾਰ ਦੀ ਗਰੰਟੀ ਹੋਏਗੀ, ਤਾਂ ਫਿਰ ਜਿਹੜਾ ਨੌਜਵਾਨ ਹੈ ਉਹ ਗਲਤ ਵਾਲੇ ਪਾਸੇ ਨਹੀਂ ਜਾਏਗਾ। ਫਿਰ ਉਹ ਮੰਡੀਰ ਸ਼ਬਦ ਤੋਂ, ਉਹ ਗੈਂਗਸਟਰ ਸ਼ਬਦ ਤੋਂ, ਉਹਨੂੰ ਜਿਹੜਾ ਬਦਨਾਮ ਕਰਨ ਵਾਲੇ ਸ਼ਬਦ ਤੋਂ, ਸਾਡੀ ਜਵਾਨੀ ਤੋਂ ਉਹਨੂੰ ਜਿਹੜਾ ਕਿਤੇ ਨਾ ਕਿਤੇ ਰਾਹਤ ਮਿਲੇਗੀ। ਔਰ ਨਾਲ ਦੀ ਨਾਲ ਜਿਹੜੇ ਲੱਗੇ ਹੋਏ ਸਾਡੇ ਮੁਲਾਜ਼ਮ ਨੇ, ਜਿਨ੍ਹਾਂ ਦੀ ਓਲਡ ਪੈਨਸ਼ਨ ਸਕੀਮ ਦੀ ਜਿਹੜਾ ਉਹਨਾਂ ਨੂੰ ਦਿੱਤੀ ਨਹੀਂ ਜਾ ਰਹੀ, ਨਵੀਂ ਪੈਨਸ਼ਨ ਸਕੀਮ ਦੇ ਤਹਿਤ ਉਹਨਾਂ ਨੂੰ ਸ਼ਾਮਲ ਕੀਤਾ ਜਾ ਰਿਹਾ ਹੈ, ਔਰ ਉਹਨਾਂ ਦੀ ਜਿਹੜੀ ਅਠਵੰਜਾ ਸਾਲ ਤੱਕ ਰਿਟਾਇਰਮੈਂਟ ਹੈ, ਉਸ ਤੋਂ ਬਾਅਦ ਨਾ ਮਾਤਰ ਕਹਿ ਸਕਦੇ ਆ ਪੱਚੀ ਸੌ ਰੁਪਇਆ, ਤਿੰਨ ਹਜ਼ਾਰ ਰੁਪਇਆ ਜਿਹੜੀ ਉਹਨਾਂ ਨੂੰ ਪੈਨਸ਼ਨ ਦਿੱਤੀ ਜਾਣੀ ਹੈ, ਕੋਈ ਮੈਡੀਕਲ ਰਿੰਬਰਸਮੈਂਟ ਨਹੀਂ ਹੋਣੀ। ਔਰ ਇਹਦੇ ਤਹਿਤ ਜਿਹੜੀ ਇਹ ਵਿਚਾਰ ਚਰਚਾ ਕੀਤੀ ਗਈ ਕਿ ਜਦੋਂ ਵੀ ਸਰਕਾਰ ਸੱਤਾ ਤੇ ਆਉਂਦੀ ਹੈ, ਸੱਤਾ ਤੋਂ ਪਹਿਲਾਂ ਮੈਨੀਫੈਸਟੋ ਵਿੱਚ ਕਹਿ ਦਿੱਤਾ ਜਾਂਦਾ ਹੈ ਕਿ ਅਸੀਂ ਓਲਡ ਪੈਨਸ਼ਨ ਸਕੀਮ ਦੀ ਗੱਲ ਕਰਾਂਗੇ, ਓਲਡ ਪੈਨਸ਼ਨ ਸਕੀਮ ਲਾਗੂ ਕਰਾਂਗੇ। ਪੰਜਾਬ ਸਰਕਾਰ ਵੱਲੋਂ ਵੀ ਲਾਰਾ ਲਾਇਆ ਜਾ ਰਿਹਾ, ਅਜੇ ਤੱਕ ਮੁਲਾਜ਼ਮਾਂ ਦੀ ਜਿਹੜੀ ਹੈ ਉਹ ਓਲਡ ਪੈਨਸ਼ਨ ਸਕੀਮ ਲਾਗੂ ਨਹੀਂ ਕੀਤੀ ਜਾ ਰਹੀ। ਇਸ ਗੱਲ ਦੀ ਅਸੀਂ ਨਿੰਦਾ ਵੀ ਕਰਦੇ ਹਾਂ ਔਰ ਪੰਜਾਬ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਕਿ ਡੇਢ ਸਾਲ ਤੁਹਾਡਾ ਰਹਿ ਗਿਆ, ਜੇਕਰ ਮੁਲਾਜ਼ਮਾਂ ਦੀ ਓਲਡ ਪੈਨਸ਼ਨ ਸਕੀਮ ਲਈ ਤੁਸੀਂ ਇੰਪਲੀਮੈਂਟੇਸ਼ਨ ਕਰਨ ਦੀ ਗੱਲ ਨਾ ਕੀਤੀ, ਲਾਗੂ ਕਰਨ ਦੀ ਨਾ ਗੱਲ ਕੀਤੀ, ਤਾਂ ਅਸੀਂ ਹੋਰ ਜਿਹੜਾ ਤਿੱਖਾ ਰੋਹ ਕਰਾਂਗੇ।
ਅੱਜ ਹਿੰਦੁਸਤਾਨ ਦੀ ਕਾਲ ਤੇ All India Anganwadi Worker Helpers Union Punjab AITUC ਵੱਲੋਂ ਵੀ ਪੂਰੇ ਜ਼ੋਰ ਨਾਲ ਪ੍ਰਦਰਸ਼ਨ ਵਿੱਚ ਸ਼ਾਮਲ ਹੋਇਆ ਗਿਆ। ਪੰਜਾਬ ਦੇ ਵੱਖ-ਵੱਖ ਬਲਾਕਾਂ, ਜ਼ਿਲ੍ਹਿਆਂ ਵਿੱਚ ਹੀ ਆਂਗਣਵਾੜੀ ਵਰਕਰਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਹੈ।
ਆਪਣੀਆਂ ਮੰਗਾਂ ਨੂੰ ਲੈ ਕੇ, ਜਿਵੇਂ ਕਿ ਆਂਗਣਵਾੜੀ ਵਰਕਰ ਤੋਂ ਹੁਣ ਐਫ ਆਰ ਐਸ ਤੇ ਈ ਕੇ ਵਾਈ ਸੀ ਦਾ ਕੰਮ ਕਰਵਾਇਆ ਜਾ ਰਿਹਾ ਹੈ। ਕਹਿਣ ਨੂੰ ਤਾਂ ਭਾਵੇਂ ਚਾਰ ਘੰਟੇ ਕੰਮ ਹੈ, ਪਰ ਇਹ ਪੋਸ਼ਣ ਟਰੈਕਰ ਜਿਹੜਾ ਐਪ ਚੱਲਦਾ ਹੈ ਮੋਬਾਈਲ ਵਿੱਚ, ਉਹ ਸਵੇਰੇ ਅੱਠ ਵਜੇ ਤੋਂ ਲੈ ਕੇ ਰਾਤ ਦਸ ਵਜੇ ਤੱਕ ਚੱਲਦਾ ਹੈ। ਜਿਨ੍ਹਾਂ ਦੇ ਸੌ ਡੇਢ ਡੇਢ ਸੌ ਲਾਭਪਾਤਰੀ ਹੈ, ਉਹ ਸਾਰਾ ਦਿਨ ਰਾਤ ਦੇ ਦਸ ਵਜੇ ਤੱਕ ਵੀ ਆਪਣਾ ਕੰਮ ਨਹੀਂ ਕਰ ਸਕਦੇ, ਕਿਉਂਕਿ ਉਹਦੇ ਵਿੱਚ ਪਹਿਲਾਂ ਲਾਭਪਾਤਰੀ ਦੀ ਫੋਟੋ ਕੈਪਚਰ ਕਰਨੀ ਹੁੰਦੀ ਹੈ, ਫਿਰ ਉਹਦੀ O T P ਲੈਣੀ ਹੁੰਦੀ ਹੈ। ਮਤਲਬ ਕਿ ਬਹੁਤ ਲੰਬਾ ਕੰਮ ਹੈ ਜਿਹੜਾ ਉਹ ਸੌ ਡੇਢ ਸੌ ਲਾਭਪਾਤਰੀ ਦਾ ਨਹੀਂ ਕੀਤਾ ਜਾ ਸਕਦਾ। ਸਰਕਾਰ ਵੱਲੋਂ ਰੋਜ਼ ਨਵਾਂ ਵਰਜਨ ਆਇਆ ਰਹਿੰਦਾ ਹੈ, ਜਿਹਦੇ ਵਿੱਚ ਅੱਠ ਘੰਟੇ ਕੀ, ਚਾਰ ਘੰਟੇ ਕੀ, ਆਂਗਣਵਾੜੀ ਵਰਕਰ ਅੱਜ ਚੌਦਾਂ ਘੰਟੇ ਕੰਮ ਕਰਦੀ ਹੈ। ਅਸੀਂ ਇਸ ਚੀਜ਼ ਦਾ ਵਿਰੋਧ ਕਰ ਰਹੇ ਹਾਂ ਕਿ ਜੋ ਐਫ ਆਰ ਐਸ ਏ ਬੰਦ ਕੀਤੀ ਜਾਵੇ, O T P ਲੈਣਾ ਬੰਦ ਕੀਤਾ ਜਾਵੇ। ਬਾਕੀ ਅੱਜ ਜਿੰਨਾ ਸਰਕਾਰ, ਸਰਮਾਏਦਾਰ ਸਰਕਾਰਾਂ ਨੇ, ਉਹਨਾਂ ਨੇ ਮੁਲਾਜ਼ਮ ਮਾਰੂ ਨੀਤੀਆਂ ਅਪਣਾਈਆਂ ਹੋਈਆਂ ਨੇ, ਜੋ ਕਾਲੇ ਕਾਨੂੰਨ ਉਹਨਾਂ ਨੇ ਸ਼ੁਰੂ ਕੀਤੇ ਨੇ, ਮੁਲਾਜ਼ਮ ਮਾਰੂ ਨੀਤੀਆਂ ਨੇ, ਅਸੀਂ ਉਹ ਕਾਲੇ ਕਾਨੂੰਨ ਦੇ ਬਿਲਕੁਲ ਖਿਲਾਫ ਹੈ। ਅਸੀਂ ਉਹਦੇ ਲਈ ਲੜਦੇ ਰਹਾਂਗੇ। ਅੱਜ ਮਜ਼ਦੂਰ, ਮੁਲਾਜ਼ਮ, ਕਿਸਾਨ, ਅੱਜ ਹਰੇਕ ਵਰਗ ਤੇ ਕੁਹਾੜਾ ਚੱਲ ਰਿਹਾ ਹੈ, ਪਰ ਅਸੀਂ ਕਦੇ ਇਹ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਟਕਰਾਅ ਵਜੋਂ ਲੜਾਈ ਲਈ ਅਸੀਂ ਹਮੇਸ਼ਾ ਮੈਦਾਨ ਵਿੱਚ।
ਨੌਂ ਜੁਲਾਈ ਦੋ ਹਜ਼ਾਰ ਪੱਚੀ ਦੀ ਜਿਹੜੀ ਹੈ ਭਾਰਤ ਲੈਵਲ ਦੀ ਜਿਹੜੀ ਹੜਤਾਲ ਹੈ ਸਾਡੀ, ਉਹ ਅੱਜ ਜਲਾਲਾਬਾਦ ਦੇ ਵਿੱਚ ਪੈਨਸ਼ਨਰ ਐਸੋਸੀਏਸ਼ਨ ਜਲਾਲਾਬਾਦ, ਸਾਡੇ ਪ੍ਰਧਾਨ ਸ਼੍ਰੀ ਬਲਬੀਰ ਸਿੰਘ ਪਵਾਰ ਜੀ, ਸਰਪ੍ਰਸਤ ਸ਼੍ਰੀ ਦੇਸਰਾਜ ਗਾਂਧੀ ਜੀ ਤੇ ਸਮੁੱਚੀ ਪੈਨਸ਼ਨਰ ਐਸੋਸੀਏਸ਼ਨ ਦੀ ਅਗਵਾਈ ਦੇ ਵਿੱਚ ਅੱਜ ਐਸਡੀਐਮ ਦਫ਼ਤਰ ਦੇ ਵਿੱਚ ਸਾਡੀ ਜਿਹੜੀ ਹੈ ਹੋਰ ਦੂਸਰੀਆਂ ਜਥੇਬੰਦੀਆਂ ਦੇ ਨਾਲ ਸਾਡੀ ਇਹ ਅੱਜ ਅਹ, ਦੇਸ਼ ਵਿਆਪੀ ਜਿਹੜੀ ਹੜਤਾਲ ਅੱਜ ਅਸੀਂ ਕੀਤੀ ਹੈ, ਜਿਹਦੇ ਵਿੱਚ ਅਸੀਂ ਜਿੱਥੇ ਭਾਰਤ ਸਰਕਾਰ, ਉੱਥੇ ਪੰਜਾਬ ਸਰਕਾਰ ਦੇ ਵੀ ਅਸੀਂ ਵੱਖ-ਵੱਖ ਅਸੀਂ ਜੋ ਸਾਡੇ ਮੁੱਦੇ ਹਨ, ਸਾਡੀਆਂ ਸਮੱਸਿਆਵਾਂ ਹਨ, ਅਸੀਂ ਉਹਨਾਂ ਸਮੱਸਿਆਵਾਂ, ਉਹਨਾਂ ਮੁੱਦਿਆਂ ਦੇ ਅਸੀਂ ਅੱਜ ਅਸੀਂ ਹੜਤਾਲ ਕੀਤੀ ਹੈ।
ਇਸ ਸੰਬੰਧ ਵਿੱਚ ਜਲਾਲਾਬਾਦ ਤਹਿਸੀਲ ਕੰਪਲੈਕਸ ਦੇ ਵਿੱਚ ਇੱਕ ਵੱਡੀ ਰੈਲੀ ਕਰਕੇ, ਜਿਸ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਦੇ ਮੁਲਾਜ਼ਮ, ਮਜ਼ਦੂਰ, ਕਿਸਾਨ, ਪੈਨਸ਼ਨਰ ਸਾਥੀ ਸ਼ਾਮਲ ਹੋਏ। ਔਰ ਜਿਹੜਾ ਮੁੱਖ ਮੁੱਦਾ ਇਸ ਹੜਤਾਲ ਦਾ ਕਿ ਸਾਡੇ ਦੇਸ਼ ਦੀ ਜਿਹੜੀ ਅਰਥ ਵਿਵਸਥਾ ਹੈ, ਉਹਦੇ 'ਚ ਕਾਫੀ ਵੱਡੇ ਵਿਗਾੜ ਪੈਦਾ ਹੋ ਚੁੱਕੇ ਹੈ। ਇਹਦੇ ਨਾਲ ਨਾਲ ਸਾਡੇ ਪੰਜਾਬ ਦੀ ਸਰਕਾਰ, ਉਹ ਵੀ ਆਰਥਿਕ ਤੌਰ ਤੇ ਬਿਲਕੁਲ ਡਾਵਾਂਡੋਲ ਹੋ ਚੁੱਕੀ ਹੈ। ਮੁਲਾਜ਼ਮਾਂ ਨੂੰ ਜਿਹੜੀਆਂ ਤਨਖਾਹਾਂ ਨਹੀਂ ਦਿੱਤੀਆਂ ਜਾ ਰਹੀਆਂ ਔਰ ਇਸ ਤੋਂ ਬਾਅਦ ਜਿਹੜੇ ਗ੍ਰੈਚੁਇਟੀ ਜਾਂ ਹੋਰ ਰਿਟਾਇਰੀ ਦਾ ਰਿਟਾਇਰੀ ਅਧਿਆਪਕਾਂ ਦੇ ਮੁਲਾਜ਼ਮਾਂ ਦੇ ਬਿੱਲ ਜਿਹੜੇ ਹੈ, ਵੱਖ-ਵੱਖ ਜਿਹੜੇ ਫੰਡਾਂ ਦੇ ਬਿੱਲ ਹੈ, ਉਹ ਵੀ ਉੱਥੇ ਜਿਉਂ ਦੇ ਤਿਉਂ ਪਏ ਹੈ ਦਫ਼ਤਰਾਂ ਦੇ ਵਿੱਚ। ਵੱਡੀ ਗੱਲ ਜਿਹੜੀ ਸਮੇਂ ਸਿਰ ਜਿੰਨੀ ਦੇਰ ਤੱਕ ਮੁਲਾਜ਼ਮਾਂ ਨੂੰ, ਅਧਿਆਪਕਾਂ ਨੂੰ ਜਿਹੜੀ ਤਨਖਾਹ ਨਹੀਂ ਮਿਲਦੀ, ਤਾਂ ਕਿਸ ਤਰ੍ਹਾਂ ਉਹਨਾਂ ਦੇ ਘਰਾਂ ਦਾ ਗੁਜ਼ਾਰਾ ਚੱਲ ਸਕਦਾ ਹੈ? ਇਸ ਦੇ ਨਾਲ ਦੇਸ਼ ਪੱਧਰ ਤੇ ਜਿਹੜਾ ਕਿਰਤੀ ਵਰਗਾਂ ਦੀ ਲੁੱਟ ਹੋ ਰਹੀ ਹੈ, ਕਿਰਤੀ ਵਰਗਾਂ ਦੇ ਜਿਹੜੇ ਉਨੱਤੀ ਲੇਬਰ ਕਾਨੂੰਨ ਸੀਗੇ, ਉਹ ਰੱਦ ਕਰਕੇ ਜਿਹੜੇ ਚਾਰ ਨਵੇਂ ਕੋਡ ਆਏ ਆ, ਜਿਹਦੇ ਜਿਨ੍ਹਾਂ ਨੇ ਸਾਡੇ ਹੜਤਾਲਾਂ, ਧਰਨੇ, ਮੁਜ਼ਾਹਰਿਆਂ ਦੇ ਉੱਤੇ ਰੋਕ ਲਾਉਣੀ ਹੈ, ਸਾਨੂੰ ਗੁਲਾਮ ਬਣਾਉਣਾ ਹੈ, ਉਹਨਾਂ ਦੇ ਖਿਲਾਫ ਅਸੀਂ ਇਕਜੁੱਟ ਹੋ ਕੇ ਸਾਰੇ ਮੁਲਾਜ਼ਮਾਂ, ਮਜ਼ਦੂਰਾਂ, ਕਿਸਾਨਾਂ ਨੇ ਅੱਜ ਇੱਥੇ ਦੇਸ਼ ਵਿਆਪੀ ਹੜਤਾਲ ਨੂੰ ਸਮਰਪਿਤ ਆਪਣਾ।
ਅੱਜ ਸਮੁੱਚੇ ਦੇਸ਼ ਦੀਆਂ ਵੱਖ-ਵੱਖ ਜਥੇਬੰਦੀਆਂ, ਜਿਨ੍ਹਾਂ ਦੇ ਵਿੱਚ ਮੁਲਾਜ਼ਮ, ਪੈਨਸ਼ਨਰ, ਮਜ਼ਦੂਰ, ਕਿਸਾਨ, ਛੋਟੇ ਦੁਕਾਨਦਾਰ, ਉਹਨਾਂ ਦੀਆਂ ਹੱਕੀ ਮੰਗਾਂ ਵਾਸਤੇ ਭਾਰਤ ਦੇ ਵਿੱਚ ਅੱਜ ਭਾਰਤ ਬੰਦ ਦੀ ਕਾਲ ਔਰ ਮੁਕੰਮਲ ਹੜਤਾ- ਹੜਤਾਲ ਦਾ ਜੋ ਸੱਦਾ ਦਿੱਤਾ ਗਿਆ, ਉਹਦੇ ਤਹਿਤ ਅੱਜ ਵੱਖ-ਵੱਖ ਜਥੇਬੰਦੀਆਂ ਵੱਲੋਂ ਜਲਾਲਾਬਾਦ ਦੇ ਤਹਿਸੀਲ ਕੰਪਲੈਕਸ ਦੇ ਵਿੱਚ ਇਹ ਇੱਕ ਰੋਸ ਧਰਨਾ ਦਿੱਤਾ ਗਿਆ, ਜਿਹਦੇ ਵਿੱਚ ਕਾਫੀ ਵੱਡੀ ਗਿਣਤੀ
ਨੌਂ ਜੁਲਾਈ ਦੋ ਹਜ਼ਾਰ ਪੱਚੀ ਦੀ ਜਿਹੜੀ ਹੈ ਭਾਰਤ ਲੈਵਲ ਦੀ ਜਿਹੜੀ ਹੜਤਾਲ ਹੈ ਸਾਡੀ, ਉਹ ਅੱਜ ਜਲਾਲਾਬਾਦ ਦੇ ਵਿੱਚ ਪੈਨਸ਼ਨਰ ਐਸੋਸੀਏਸ਼ਨ ਜਲਾਲਾਬਾਦ, ਸਾਡੇ ਪ੍ਰਧਾਨ ਸ਼੍ਰੀ ਬਲਬੀਰ ਸਿੰਘ ਪਵਾਰ ਜੀ, ਸਰਪ੍ਰਸਤ ਸ਼੍ਰੀ ਦੇਸਰਾਜ ਗਾਂਧੀ ਜੀ ਤੇ ਸਮੁੱਚੀ ਪੈਨਸ਼ਨਰ ਐਸੋਸੀਏਸ਼ਨ ਦੀ ਅਗਵਾਈ ਦੇ ਵਿੱਚ ਅੱਜ ਐਸਡੀਐਮ ਦਫ਼ਤਰ ਦੇ ਵਿੱਚ ਸਾਡੀ ਜਿਹੜੀ ਹੈ ਹੋਰ ਦੂਸਰੀਆਂ ਜਥੇਬੰਦੀਆਂ ਦੇ ਨਾਲ ਸਾਡੀ ਇਹ ਅੱਜ ਅ, ਦੇਸ਼ ਵਿਆਪੀ ਜਿਹੜੀ ਹੜਤਾਲ ਅੱਜ ਅਸੀਂ ਕੀਤੀ ਹੈ, ਜਿਹਦੇ ਵਿੱਚ ਅਸੀਂ ਜਿੱਥੇ ਭਾਰਤ ਸਰਕਾਰ, ਉੱਥੇ ਪੰਜਾਬ ਸਰਕਾਰ ਦੇ ਵੀ ਅਸੀਂ ਵੱਖ-ਵੱਖ ਅਸੀਂ ਜੋ ਸਾਡੇ ਮੁੱਦੇ ਹਨ, ਸਾਡੀਆਂ ਸਮੱਸਿਆਵਾਂ ਹਨ, ਅਸੀਂ ਉਹਨਾਂ ਸਮੱਸਿਆਵਾਂ, ਉਹਨਾਂ ਮੁੱਦਿਆਂ ਦੇ ਅਸੀਂ ਅੱਜ ਅਸੀਂ ਹੜਤਾਲ ਕੀਤੀ ਹੈ, ਜਿਹਦੇ ਵਿੱਚ ਵੱਧ ਤੋਂ ਵੱਧ ਸਾਡੇ ਪਾਸ ਇੱਥੇ ਗਿਣਤੀ ਦੇ ਵਿੱਚ ਉਹ ਸਾਰੇ ਸਾਥੀ ਪਹੁੰਚੇ ਹਨ। ਅਸੀਂ ਜਿੱਥੇ ਅਸੀਂ ਭਾਰਤ ਸਰਕਾਰ ਤੇ ਪੰਜਾਬ ਸਰਕਾਰ ਪਾਸੋਂ ਅਸੀਂ ਆਪਣੀਆਂ ਜਿਹੜੀਆਂ ਜਾਇਜ਼ ਮੰਗਾਂ ਨੇ, ਉਹਦੇ ਵਾਸਤੇ ਅਸੀਂ ਆਪਣਾ ਹੱਕ ਮੰਗ ਰਹੇ ਹਾਂ, ਉੱਥੇ ਨਾਲ ਨਾਲ ਅਸੀਂ ਦੂਸਰੀਆਂ ਵੀ ਜਥੇਬੰਦੀਆਂ ਦੇ ਅਸੀਂ ਅ, ਧੰਨਵਾਦੀ ਹਾਂ ਜੇ ਜਿਹੜੇ ਇਸ ਅੱਜ ਇਸ ਬੈਨਰ ਥੱਲੇ ਇਕੱਠੇ ਹੋਏ ਹਨ। ਬਹੁਤ ਬਹੁਤ ਸ਼ੁਕਰੀਆ।